ਦੇ ਵਿਧਾਇਕ ਨੇ ਜਿਹੜੇ ਉਹਨਾਂ ਨੇ ਭਾਸ਼ਣ ਦਿੱਤਾ ਸੀ, ਬਿਆਨ ਦਿੱਤਾ ਸੀ ਬੀੜ ਨੂੰ ਕੱਟਣ ਨੂੰ ਲੈ ਕੇ, ਤੇ ਅੱਜ ਤੁਸੀਂ ਧਰਨਾ ਦੇ ਰੱਖੇ ਹੋ।
ਦੇਖੋ, ਇੱਕ ਬਹੁਤ ਹੀ ਜੇ ਕਹਾਂ ਨਾ ਮੰਦਭਾਗਾ ਹੈ ਕਿ ਜਿਨ੍ਹਾਂ ਲੋਕਾਂ ਨੂੰ ਪਤਾ ਨਹੀਂ, ਸ਼ਾਇਦ ਇਹਨਾਂ ਨੂੰ ਸਮਝ ਨਹੀਂ ਹੈਗੀ ਯਾਰ, ਜਿਹੜੀ ਤੁਸੀਂ ਡਿਵੈਲਪਮੈਂਟ ਕਰਨੀ ਹੈ, ਡਿਵੈਲਪਮੈਂਟ ਅਕਾਲੀ ਦਲ ਨੇ ਵੀ ਕੀਤੀ, ਪਰ ਤੁਸੀਂ ਡਿਵੈਲਪਮੈਂਟ ਉਸ ਕੋਸਟ 'ਤੇ ਨਾ ਕਰੋ ਕਿ ਤੁਸੀਂ ਜਿਹੜਾ ਕਿਸੇ ਦਾ ਜਿਹੜਾ ਆਬੋ ਹਵਾ ਨੂੰ ਖਰਾਬ ਕਰਨਾ ਜਾਂ ਕੁਦਰਤ ਨੂੰ ਖਰਾਬ ਕਰਨਾ। ਉਸ ਤਰੀਕੇ 'ਤੇ ਜਿਹੜੀ ਡਿਵੈਲਪਮੈਂਟ ਹੈ ਉਹ ਸਦਾ ਹੀ ਜਿਹੜੀ ਸਮਾਜ ਨੂੰ ਨੁਕਸਾਨਦੇਹ ਹੁੰਦੀ ਹੈ। ਬੀਬਾ ਵੱਲੋਂ ਬਿਆਨ ਜਿਹੜਾ ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਮੈਂ ਉਹਨਾਂ ਨੂੰ ਇਹ ਕਹਿਣਾ ਕਿ ਤੁਸੀਂ ਇਸ ਬਿਆਨ ਨੂੰ ਵਾਪਸ ਲਓ ਤੇ ਤੁਸੀਂ ਮੰਡੀ ਬਣਾਓ। ਅਸੀਂ ਮੰਡੀ ਬਣਾਉਣ ਨੂੰ ਮਨਾ ਨਹੀਂ ਕਰਦਾ, ਕੋਈ ਇੰਡਸਟਰੀ ਪਾਰਕ ਬਣਾਉਣ ਨੂੰ ਮਨਾ ਨਹੀਂ ਕਰਦਾ, ਪਰ ਮੈਂ ਤਾਂ ਇਹ ਕਹਿਣਾ ਕਿ ਇਸ ਬੀੜ ਤੋਂ ਘੱਟੋ ਘੱਟ 5-4 ਕਿਲੋਮੀਟਰ ਦੂਰ ਬਣਾਉਣੀ ਚਾਹੀਦੀ ਹੈ। ਸਗੋਂ ਹੋਰ ਜਿਹੜਾ ਜਗ੍ਹਾ ਪਈ ਆ ਉਹਦੇ ਵਿੱਚ ਬੂਟੇ ਲਾ ਕੇ ਇਸ ਬੀੜ ਨੂੰ ਵੱਡਾ ਕਰਨਾ ਚਾਹੀਦਾ ਤੇ ਇੱਥੇ ਜਿਹੜਾ ਇੰਡਸਟਰੀਅਲ ਪਾਰਕ ਹੈ ਉਹ ਕਿਸੇ ਹੋਰ ਦੂਰ ਜਾ ਕੇ ਸਰਕਾਰ ਐਕਵਾਇਰ ਕਰ ਲੇ। ਸਰਕਾਰ ਕੋਲ ਤਾਂ ਪੈਸਾ ਬਹੁਤ ਹੈ, ਵਿੱਤ ਮੰਤਰੀ ਸਾਡੇ ਜ਼ਿਲ੍ਹੇ ਦਾ, ਸਰਕਾਰ ਦਾ ਖਜ਼ਾਨਾ ਭਰਿਆ ਹੋਇਆ, ਪੂਰਾ ਖਜ਼ਾਨਾ ਭਰਿਆ। ਉਹ ਕਹਿੰਦੇ ਸਾਡੇ ਕੋਲ ਤਾਂ ਪੈਸੇ ਦੀ ਕਮੀ ਕੋਈ ਨਹੀਂ ਹੈ। ਜੇ ਤੁਹਾਡੇ ਕੋਲ ਪੈਸੇ ਦੀ ਕਮੀ ਨਹੀਂ, ਫਿਰ ਤੁਸੀਂ ਭਾਈ ਜ਼ਮੀਨ ਐਕਵਾਇਰ ਕਰੋ, 100-200 ਕਿੱਲਾ ਕਰ ਲਓ। 100-200 ਕਰੋੜ ਤਾਂ ਇਹਨਾਂ ਨੂੰ ਕੋਈ ਵੱਡੀ ਗੱਲ ਹੈ ਨਹੀਂ ਇਹਨਾਂ ਵਾਸਤੇ। ਬੀਬਾ ਜੀ ਨੂੰ ਬੀਬਾ ਇੰਨੇ ਕੁ ਦਾ ਬੀਬਾ ਜੀ ਦਾ ਵੱਡਾ ਹੈਗਾ ਦਬਦਬਾ ਵੀ 100 ਕਰੋੜ ਤਾਂ ਹੀ ਲਿਆ ਸਕਦੇ ਨੇ, ਕਿਉਂਕਿ ਇਹਨਾਂ ਦੀ ਮੁੱਖ ਮੰਤਰੀ ਸਾਹਿਬ ਬਹੁਤ ਸੁਣਦੇ ਨੇ। ਤੇ ਮੇਰਾ ਤਾਂ ਮੰਨਣਾ ਇਹ ਹੈ ਕਿ ਤੁਸੀਂ ਮੰਡੀ ਬਣਾਓ, ਵਧੀਆ ਬਣਾਓ, ਇੰਡਸਟਰੀ ਪਾਰਕ ਵਧੀਆ ਬਣਾਓ, ਪਰ ਜ਼ਮੀਨ ਨਵੀਂ ਜਗ੍ਹਾ ਐਕਵਾਇਰ ਕਰਕੇ ਜਿੱਥੇ ਕਿਸੇ ਜਾਨਵਰਾਂ ਨੂੰ, ਜਿੱਥੇ ਸਾਡੇ ਦਰਖਤਾਂ ਨੂੰ, ਜਿੱਥੇ ਆਲਰੇਡੀ ਇੰਨੇ ਸਾਲਾਂ ਤੋਂ ਬੀੜ ਬਣੀ ਹੈ, ਉਹ ਖਰਾਬ ਨਾ ਹੋਵੇ ਤੇ ਸ਼ਹਿਰ ਦਾ ਜਿਹੜਾ ਐਟਮੋਸਫੇਅਰ ਹੈ, ਐਨਵਾਇਰਮੈਂਟ ਹੈ, ਉਹ ਖਰਾਬ ਨਾ ਹੋਵੇ। ਸੋ ਅਸੀਂ ਇਸ ਦੇ ਖਿਲਾਫ ਅੱਜ ਜਿੰਨੀਆਂ ਸਮਾਜਿਕ ਜਥੇਬੰਦੀਆਂ, ਗਊ ਧਾਮ ਸੇਵਾ ਜਾਂ ਹੋਰ ਜਿੰਨੀਆਂ ਸਮਾਜਿਕ ਜਥੇਬੰਦੀਆਂ ਨੇ, ਸਾਰਿਆਂ ਵੱਲੋਂ ਜੋ ਧਰਨਾ ਲਾਇਆ ਗਿਆ ਉਹਦਾ ਅਸੀਂ ਪੂਰਨ ਰੂਪ ਸਮਰਥਨ ਕਰਦੇ ਹਾਂ ਤੇ ਸ਼ਮੂਲੀਅਤ ਕੀਤੀ ਹੈ। ਤੇ ਇਸ ਲੜਾਈ ਦੇ ਵਿੱਚ, ਇਸ ਸੰਘਰਸ਼ ਦੇ ਵਿੱਚ ਅਸੀਂ ਪੱਕੇ ਤੌਰ ਤੇ ਉਹਨਾਂ ਦੇ ਨਾਲ ਹਾਂ ਤੇ ਜਦੋਂ ਤੱਕ ਇਹ ਲੜਾਈ ਜਿੱਤੀ ਨਹੀਂ ਜਾਂਦੀ ਅਸੀਂ ਇਹਨਾਂ ਦੇ ਨਾਲ ਹਾਂ।
ਪਰ ਉਹ ਕਹਿੰਦੇ ਨੇ ਵੀ ਜਿਹੜੀ ਜਗ੍ਹਾ ਦੀ ਮੈਂ ਗੱਲ ਕੀਤੀ ਹੈ, ਉਹ ਜਿੱਥੇ ਜਾਨਵਰ ਨੇ ਉਹ ਜਗ੍ਹਾ ਨਹੀਂ ਹੈ। ਉਹ ਤੋਂ ਇਲਾਵਾ ਉਹਦੇ ਆਪੋਜ਼ਿਟ ਸਾਈਡ ਇੱਕ ਜਗ੍ਹਾ ਬੀੜ ਦੇ ਨਾਂ ਜਿਹੜੀ ਆ ਹੋਰ ਪਈ ਹੈ, ਉਹ ਵੀ ਬੀੜ ਦੇ ਨਾਂ 'ਤੇ ਵੱਜਦੀ ਹੈ, ਪਰ ਉੱਥੇ ਉਹ ਬੀੜ ਨਹੀਂ ਹੈ, ਉੱਥੇ ਖੇਤੀ ਕੀਤੀ ਜਾਂਦੀ ਹੈ।
ਜਗ੍ਹਾ ਬੀੜ ਦੀ ਹੈ, ਜਗ੍ਹਾ ਬੀੜ ਦੀ ਹੈ, ਜਗ੍ਹਾ ਬੀੜ ਦੀ ਹੈ, ਸਗੋਂ ਉਹਦੇ 'ਚ ਪਲਾਂਟੇਸ਼ਨ ਹੋਰ ਕਰੋ। ਤੁਸੀਂ ਇੱਕ ਬੀੜ ਹੈ, ਉਹਦੇ ਨਾਲ ਲੱਗਦੀ ਕੰਧ ਖਿੱਚ ਕੇ ਤੁਸੀਂ ਮੰਡੀ ਬਣਾ ਦੋਗੇ, ਨਾਲ ਇੰਡਸਟਰੀ ਲਾ ਦੋਗੇ, ਤੁਹਾਨੂੰ ਲੱਗਦਾ ਵੀ ਪੋਲਿਊਸ਼ਨ ਦੇ ਨਾਲ ਉਹ ਜਿਹੜੇ ਬੀੜ ਬਚੂਗੀ ਕਿਸੇ ਪਾਸੋਂ, ਜਾਨਵਰ ਉੱਥੇ ਬਚਣਗੇ? ਅੱਜ ਤੁਸੀਂ ਤੀਜੇ ਦਿਨ ਸੁਣਦੇ ਹੋ ਕਿ ਕੋਈ ਜਾਨਵਰ, ਕਦੇ ਸ਼ੇਰ ਖੇਤਾਂ 'ਚੋਂ ਆ ਗਿਆ, ਕਦੇ ਕਿਸੇ ਦੇ ਚੀਤਾ ਆ ਗਿਆ, ਕਦੇ ਕਿਸੇ ਦੇ ਕੁਛ ਆ ਗਿਆ। ਤੇ ਸਗੋਂ ਤੁਸੀਂ ਉਹਨਾਂ ਦੀ ਸਾਂਭ ਸੰਭਾਲ ਤਾਂ ਕੀ ਕਰਨੀ, ਉਹਨੂੰ ਤੁਸੀਂ ਲੁੱਟਣ ਪੱਟਣ ਤੇ ਲੱਗੇ ਹੋਏ ਹੋ ਤੁਸੀਂ। ਮੈਂ ਤਾਂ ਕਹਿਣਾ ਉੱਥੇ ਜੇ 100 ਕਿੱਲਾ ਬੀੜ ਦਾ ਨਾ, 100 ਕਿੱਲੇ 'ਚ ਹੋਰ ਪਲਾਂਟੇਸ਼ਨ ਕਰੋ ਤਾਂ ਕਿ ਸ਼ਹਿਰ ਦੀ ਜਿਹੜੀ ਆਬੋ ਹਵਾ ਹੈ, ਕੁਦਰਤੀ ਚੀਜ਼ ਹੈ, ਉਹ ਜ਼ਿਆਦਾ ਬੈਟਰ ਹੋਵੇ। ਤੇ ਇੰਡਸਟਰੀ ਵਾਸਤੇ ਤੁਸੀਂ ਜਗ੍ਹਾ ਲੈਣੀ ਹੈ, ਬਹੁਤ ਜਗ੍ਹਾ ਪਈਆਂ ਨੇ, ਲੈ ਲਓ, ਕਿਤੇ ਮਰਜ਼ੀ ਲੈ ਲਓ। ਮੈਂ ਤਾਂ ਪਹਿਲਾਂ ਕਿਹਾ ਵੀ ਪੈਸਾ ਬਹੁਤ ਹੈ ਸਰਕਾਰ ਕੋਲੇ, ਲੈ ਲੈਣਾ ਚਾਹੀਦਾ।
ਨਾਮ ਸਿੰਘ ਭਿੰਡਰ, ਲੋਕ ਭਲਾਈ ਸੰਘਰਸ਼ ਕਮੇਟੀ ਸੂਬਾ ਪ੍ਰਧਾਨ।
ਪਿੰਡ ਜੀ, ਕੀ ਕਹਿਣਾ ਜਿਹੜਾ ਐਮਐਲਏ ਨੇ ਬਿਆਨ ਦਿੱਤਾ ਉਹਦੇ ਖਿਲਾਫ ਅੱਜ ਧਰਨਾ ਦੇ ਰਹੇ ਹਾਂ, ਕੀ ਕਹਿਣਾ ਚਾਹੁੰਦੇ?
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਪਹਿਲਾਂ ਉਹ ਬੈਠੀ ਵੀ ਰਹੀ ਆ ਧਰਨਿਆਂ ਸਾਡੇ, ਉਦੋਂ ਕਹਿੰਦੀ ਬੀੜ ਬਚਾਓ, ਹੁਣ ਕਹਿੰਦੀ ਬੀੜ ਪਟਾਓ। ਵੀ ਇਹ ਬੀੜ ਦਾ ਮਸਲਾ ਵੀ ਜਿੰਨਾ ਚਿਰ ਆਪਣੇ ਸਾਹ ਚੱਲਦੇ ਨੇ ਜ਼ਿੰਦਗੀ 'ਚ ਨਹੀਂ ਡਣਾ ਤੋੜਨ ਦੇਣਾ ਕੁਛ। ਇਹ ਬੀੜ ਦੇ ਲਈ ਸੰਘਰਸ਼ ਲੜਦੇ ਰਹਾਂਗੇ, ਬਿਲਕੁਲ ਉਹਨੂੰ ਪੱਟਣ ਨਹੀਂ ਦੇਵਾਂਗੇ। ਅੱਜ ਦੋ ਤਿੰਨ ਵਾਰ ਬੁਲਾ ਵੀ ਲੈਤਾ ਵੀ ਅੰਦਰ ਆ ਜੇ, ਮੈਂ ਕਿਹਾ ਬਿਲਕੁਲ ਨਹੀਂ ਆਉਣਾ। ਸਮੁੱਚੀ ਪਬਲਿਕ ਬੈਠੀ ਹੈ ਇੱਥੇ, ਆ ਲਿਖਤੀ ਰੂਪ ਦੇ ਵਿੱਚ ਦੇ, ਲਿਖਤੀ ਰੂਪ 'ਚ ਦੇ ਵੀ ਜਿੰਨਾ ਚਿਰ ਸਾਡੀ ਸਰਕਾਰ ਰਹੂ ਅਸੀਂ ਬੀੜ ਦੇ ਹੱਥ ਨਹੀਂ ਲਾਵਾਂਗੇ। ਉਹਨੂੰ ਇਹ ਗੱਲ ਕਹਿਤੀ ਵੀ ਆ ਕੇ ਸਮੁੱਚੇ ਪਬਲਿਕ ਦੇ ਵਿੱਚ ਉਰੇ ਲਿਖਤੀ ਰੂਪ ਦੇ ਵਿੱਚ ਦੇ, ਪਬਲਿਕ ਦੇ ਵਿੱਚ ਬੋਲ ਵੀ ਅਸੀਂ ਇਸ ਬੀੜ ਨੂੰ ਨਹੀਂ ਛੇੜਾ, ਆਪਾਂ ਸੰਘਰਸ਼ ਪੂਰਾ ਲੜਦੇ ਰਹਾਂਗੇ। ਇਹ ਜਿਹੜਾ ਹੈਗਾ ਆਪਣਾ ਇੱਕ ਦਿਨ ਵਾਸਤੇ ਹੈ, ਇੱਕ ਦਿਨ ਦਾ ਬਾਅਦ ਤਾਂ ਹੈ ਵੀ ਇਹ ਸੱਦਾ ਦਿੱਤਾ ਹੈ ਵੀ ਜੇ ਨਹੀਂ ਆਪਾਂ ਤਾਂ ਅੱਜ ਤਾਂ ਮਨਾਉਣ ਵਾਸਤੇ ਕੀਤੇ ਨਹੀਂ ਕੁਛ, ਸਿਰਫ ਇਹਨੂੰ ਐਂ ਦਿੱਤਾ ਵੀ ਸਾਡਾ ਡੀਸੀ ਨੂੰ ਮੰਗ ਪੱਤਰ ਦਿੱਤਾ ਹੋਇਆ, ਇੱਕ ਦਿਨ ਵਾਸਤੇ ਕੀਤਾ ਸੀ, ਇੱਕ ਦਿਨ ਅੱਜ ਦਿੱਤਾ।
ਜੇਕਰ ਨਹੀਂ ਮੰਨੀ ਜਾਂਦੀ ਫਿਰ ਸੰਘਰਸ਼ ਹੋਰ?
ਜਿਹੜਾ ਅਸੀਂ ਬਣਾਵਾਂਗੇ ਸਾਰੀਆਂ ਜਥੇਬੰਦੀਆਂ, ਉਹ ਫਿਰ ਲੰਬਾ ਕੰਮ ਬਣੂਗਾ, ਉਦੋਂ ਬਾਅਦ ਨਹੀਂ।
ਜੇਕਰ ਨਹੀਂ ਮੰਨੀ ਜਾਂਦੀ ਤਾਂ ਪੰਚਾਇਤੀ ਚੋਣਾਂ ਵੀ ਆਉਣੀਆਂ ਨੇ, ਕਿ ਉਹਦੇ ਵਿੱਚ ਵੀ ਕੋਈ
ਉਹ ਪੰਚਾਇਤਾਂ ਆਪਣਾ ਸਿਆਸੀ ਪਾਰਟੀ ਨਾਲ ਕੋਈ ਮਸਲਾ ਨਹੀਂ, ਆਪਾਂ ਨੇ ਬੀੜ ਦਾ ਮਸਲਾ ਦੇਣਾ, ਸੰਘਰਸ਼ ਆਪਣਾ ਚੱਲਦਾ ਰਹੂ, ਸਾਰੇ ਜਥੇਬੰਦੀਆਂ ਨੂੰ ਲੈ ਕੇ ਚੱਲੂਗਾ। ਆਪਾਂ ਸੰਘਰਸ਼ ਦੇ ਰਾਹੀਂ ਧੂੰਆਂ ਕੱਢਾਂਗੇ ਇਹਨਾਂ ਦਾ।
ਠੀਕ।
ਤੇ ਕਿਹੜੀਆਂ ਪੰਚਾਇਤਾਂ ਬਣਾਉਂਦੇ ਨੇ, ਆਪ ਹੀ ਨਾ ਭੱਜਣ ਕਿਤੇ, ਆਪ ਹੀ ਨਾ ਭੱਜਣ, ਪੰਚਾਇਤਾਂ ਦੂਰ ਗੱਲ ਹੈ ਇਹ, ਠੀਕ ਹੈ ਨਹੀਂ।
ਪਾਲ ਸਿੰਘ ਖਾਲਸਾ।
ਖਾਲਸਾ ਜੀ, ਕੀ ਕਹਿਣਾ ਜਿਹੜਾ ਅੱਜ ਤੁਸੀਂ ਐਮਐਲਏ ਦੇ ਬਿਆਨ ਦੇ ਖਿਲਾਫ ਧਰਨਾ ਦੇ ਰਹੇ ਹੋ?
ਦੇਖੋ, ਅਸੀਂ ਜਿਹੜੀਆਂ ਸਰਕਾਰਾਂ ਚੁਣਦੇ ਹਾਂ ਇਸ ਕਰਕੇ ਚੁਣਦੇ ਹਾਂ ਵੀ ਸਾਡੇ ਪਬਲਿਕ ਦੀ ਗੱਲ ਕਰਨੀ ਆ, ਪਰ ਜਦੋਂ ਪਬਲਿਕ ਦੇ ਉਲਟ ਜਾ ਕੇ ਇਹ ਵਿਧਾਨ ਸਭਾ 'ਚ ਬੋਲਦੇ ਨੇ, ਅੱਜ ਹਾਲਾਤ ਇਹ ਨੇ ਵੀ ਜਿਹੜੀ ਸਾਡੀ ਬੀੜ ਹੈਗੀ ਉੱਥੇ ਜਾਨਵਰ ਹੈਗੇ ਨੇ, ਪੰਛੀ ਹੈਗੇ ਨੇ, ਉਹਨਾਂ ਨੂੰ ਉਜਾੜਨ ਵਾਸਤੇ ਇੱਕ ਵਿਧਾਨ ਸਭਾ 'ਚ ਮਤਾ ਲਿਆ ਰਹੀ ਹੋਵੇ ਇੱਕ ਸਾਡੀ ਐਮਐਲਏ। ਹੈਰਾਨ ਇਸ ਗੱਲ 'ਤੇ ਸਾਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਕਿਸੇ ਸਿਆਸੀ ਲੀਡਰ ਨੇ ਉੱਥੇ ਤਿੰਨ ਕੁ ਪਲਾਟ ਲੈਣੇ ਜਦੋਂ ਕਲੋਨੀ ਪਾਸ ਹੋਈ ਹੈ, ਵੀ ਉਹਨੂੰ ਬੈਨੀਫਿਟ ਲੈਣ ਵਾਸਤੇ ਵੀ ਉੱਥੇ ਸੜਕ ਕੱਢ ਕੇ ਅਸੀਂ ਕਰੋੜਾਂ ਰੁਪਏ ਕਮਾਵਾਂਗੇ। ਇਹ ਲਾਲਚ ਹੈ, ਇਹ ਆਮ ਆਦਮੀ ਪਾਰਟੀ ਤੋਂ ਖਾਸ ਆਦਮੀ ਪਾਰਟੀ ਬਣ ਚੁੱਕੀ ਹੈ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਸਾਡੀ ਭਰਾ ਜੀ ਨੂੰ, ਮੈਡਮ ਨੂੰ, ਮੈਡਮ ਜੀ ਤੁਹਾਨੂੰ ਲੋਕਾਂ ਨੇ ਵੋਟਾਂ ਇਸ ਕਰਕੇ ਪਾ ਕੇ ਜਿਤਾਇਆ ਸੀ ਤਾਂ ਕਿ ਲੋਕਾਂ ਦੀਆਂ ਗੱਲਾਂ, ਲੋਕਾਂ ਦੇ ਹੱਕਾਂ ਦੀ ਗੱਲ ਉੱਥੇ ਕਰੋ। ਅਸੀਂ ਬੇਨਤੀ ਕਰਦੇ ਹਾਂ, ਸਾਨੂੰ ਜਿਹੜਾ ਸੰਘਰਸ਼ ਕਰਨਾ ਪੈ ਰਿਹਾ ਸਾਨੂੰ ਨਾ ਕਰਨਾ ਪੈਂਦਾ, ਜੇ ਵਰਨਾ ਜੇ ਤੁਸੀਂ ਉੱਥੇ ਸਾਡੇ ਹੱਕਾਂ ਦੀ ਗੱਲ ਕਰਦੇ। ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਜਿਹੜਾ ਤੁਹਾਡਾ ਬਿਆਨ ਹੈ ਵਾਪਸ ਲਿਆ ਜਾਵੇ, ਨਹੀਂ ਬਹੁਤ ਵੱਡਾ ਸੰਘਰਸ਼ ਕਰਨ ਲਈ ਸਾਨੂੰ ਇਹ ਮਜਬੂਰ ਹੋਣਾ ਪਏਗਾ। ਪਹਿਲਾਂ ਬਨਾਸਰ ਬਾਗ ਨੂੰ ਉਜਾੜਿਆ ਗਿਆ, ਹੁਣ ਉਹ ਪਬਲਿਕ ਨੇ ਸੰਭਾਲਿਆ, ਹੁਣ ਅੱਜ ਬੀੜ ਨੂੰ ਉਜਾੜ ਕੇ ਕੀ ਸਿੱਧ ਕਰਨਾ ਚਾਹੁੰਦੇ ਨੇ? ਕਿਉਂਕਿ ਇਹਨਾਂ ਦਾ ਅਨਾਜ ਮੰਡੀ ਜੋ ਮਰਜ਼ੀ ਬਣਾਉਣ, ਹਾਲੇ ਤਾਂ ਸੜਕਾਂ 'ਤੇ ਟੋਏ ਨਹੀਂ ਭਰੇ, ਅਨਾਜ ਮੰਡੀ ਕਿੱਥੋਂ ਬਣਾਉਣਗੇ? ਮੈਂ ਤਾਂ ਹੈਰਾਨ ਆ। ਇਹ ਬਣਾਉਣਾ ਉਹਨਾਂ ਨੇ ਕੁਝ ਨਹੀਂ, ਇਹ ਖਾਣ ਵਾਸਤੇ ਕਰਨਾ ਹੈ। ਸੜਕਾਂ 'ਤੇ ਟੋਏ ਨਹੀਂ ਭਰ ਸਕੀ ਜਿਹੜੀ ਸਰਕਾਰ, ਉਹ ਅਨਾਜ ਮੰਡੀ ਕਿੱਥੋਂ ਬਣਾ ਦੂਗੀ?
ਠੀਕ,
ਸਿਰਫ ਗੱਲਾਂ ਨੇ ਇਹਨਾਂ ਦੇ, ਹੋਰ ਕੁਝ ਨਹੀਂ ਹੈਗਾ।
ਓਕੇ ਜੀ, ਧੰਨਵਾਦ।